ਚੈਲੰਜ ਕਰਦੇ ਆ ਮੁੱਖ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ, ਜੇ ਜ਼ਰੂਰਤ ਹੈ ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਬਰਨਾਲੇ ਦੇ ਵਿੱਚ ਜਦੋਂ ਮੁੱਖ ਮੰਤਰੀ ਨੇ ਕਿਹਾ ਸੀ ਬਿਰਧ ਆਸ਼ਰਮ ਦਾ ਉਦਘਾਟਨ ਕਰੂੰਗਾ, ਵੜਿਆ ਨਾ, ਆ ਕੇ ਦੇਖ ਲੈਂਦਾ। ਇੱਥੋਂ ਦੇ ਮਿਨਿਸਟਰ ਨੇ ਕਿਹਾ ਸੀਗਾ ਕਿ ਆਉਂਗਾ, ਆ ਕੇ ਵੇਖ ਲੈਂਦਾ, ਕਿਉਂ ਰੱਦ ਕਰਦੇ ਆ?
ਮੈਂ ਮੁੱਖ ਮੰਤਰੀ ਨੂੰ ਮੂੰਹ ਤੇ ਕਿਹਾ ਸੀ ਕਿ ਜਨਾਬ, ਹਰਾ ਪੈਨ ਚਲਾਉਣਾ ਨਾ ਚਲਾਉਣਾ ਵੱਖਰੀ ਗੱਲ ਹੈ, ਆਪਦਾ ਹਰਾ ਪੈਨ ਵਾਪਸ ਹੀ ਲੈ ਆਓ, ਦਿੱਲੀ ਵਾਲੇ ਤੁਹਾਡੀ ਜੇਬ ਚੋਂ ਕੱਢ ਕੇ ਲੈ ਗਏ। ਚੱਲੂ ਤਾਂ ਫੇਰ ਜਿਹਨਾਂ ਕੋਲ ਹੋਊਗਾ।
ਅਸੀਂ ਇਹਨਾਂ ਦੀ ਮੀਟਿੰਗ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਰਾਵਾਂਗੇ ਵੀ।
ਸੰਗਰੂਰ ਧਰਨਾ ਹੁੰਦਾ, ਉੱਥੋਂ ਦੇ ਅਫਸਰ ਕਹਿ ਦਿੰਦੇ ਆ ਦਵਾਵਾਂਗੇ ਮੀਟਿੰਗ। ਆਨੰਦਪੁਰ ਸਾਹਿਬ ਦੇ ਅਫਸਰ ਆ, ਉਹ ਕਹਿੰਦੇ ਦਵਾਵਾਂਗੇ। ਜਦੋਂ ਬਾਅਦ ਚ ਫੋਨ ਲਾਉਣੇ ਆ, ਉਹ ਕਹਿੰਦੇ ਜੀ ਸਾਡੇ ਤਾਂ ਬੱਸ 'ਚ ਨਹੀਂ, ਅਸੀਂ ਕਰੀਏ।
ਚਾਰ ਸਾਲ ਹੋ ਗਏ, ਸਿੰਗਲ ਭਰਤੀ ਨਹੀਂ ਦਿੱਤੀ। ਜਵਾਬ ਤਾਂ ਹੋਵੇ, ਟੇਬਲ ਤੇ ਬਹਿ ਕੇ ਜਵਾਬ ਦਿਓ। ਜੇ ਐਜੂਕੇਸ਼ਨ ਮਿਨਿਸਟਰ ਨੂੰ ਮਿਲਦੇ ਆ, ਉਹ ਕਹਿੰਦਾ ਸੀਐਮ ਡਿਸਾਈਡ ਕਰੇਗਾ। ਸੀਐਮ ਨਾਲ ਮਿਲਦੇ ਆ, ਉਹ ਕਹਿੰਦੇ ਸੈਕਟਰੀ ਨਾਲ ਗੱਲ ਕਰ ਲਓ। ਅਸੀਂ ਕਹਿੰਦੇ ਤਿੰਨੋਂ ਆ ਕੇ ਬਹਿ ਜਾਓ ਇੱਕੋ ਟੇਬਲ ਤੇ, ਅਸੀਂ ਤੁਹਾਡੇ ਨਾਲ ਤੱਥਾਂ ਦੇ ਬੇਸ ਤੇ ਗੱਲ ਕਰਾਂਗੇ, ਤੁਹਾਡੇ ਹੀ ਰੂਲ ਤੁਹਾਡੇ ਮੱਥੇ ਮਾਰਾਂਗੇ।
ਪੰਜਾਬ ਨੂੰ ਅਸਲ ਦੇ ਵਿੱਚ ਪੁਲਿਸ ਸਟੇਟ ਬਣਾਇਆ ਜਾ ਰਿਹਾ ਹੈ। ਕਦੇ ਫੇਕ ਐਨਕਾਊਂਟਰ, ਕਦੇ ਰੁਜ਼ਗਾਰ ਮੰਗਦੇ ਲੋਕਾਂ ਦੀ ਜ਼ਬਾਨ ਬੰਦ, ਜੇਲ੍ਹਾਂ ਦੇ ਵਿੱਚ, ਥਾਣਿਆਂ ਦੇ ਸੁੱਟ ਦਿਓ। ਪੂਰੀ ਤਰ੍ਹਾਂ ਪੰਜਾਬ ਦਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਪੁਲਿਸ ਸਟੇਟ ਬਣਾ ਰਹੀ ਹੈ। ਲਗਾਤਾਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਲੀ ਪੁਲਿਸ ਸਿਰਫ ਇੱਥੋਂ ਦੇ ਲੀਡਰਾਂ ਦੇ ਤਲੇ ਚੱਟਣ ਤੱਕ ਸੀਮਿਤ ਹੈ।